ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਭੀਖੀ।
ਕੁਝ ਸਾਡੇ ਨੌਜਵਾਨ ਭਰਾਵਾਂ ਨੂੰ ਖਾਸ ਕਰਕੇ ਬੇਨਤੀ ਹੈ ਜੋ ਸੋ ਪੰਜਾਬ ਦੇ ਜਿਹੜੇ ਅੱਜ ਜਿਹੜੇ ਨੌਜਵਾਨੀ ਹੈ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਜਿਹੜੇ ਸਿਗਨੇਚਰ ਵਰਗੇ ਕੈਪਸੂਲ ਤਾਂ ਸਟਿੰਗਾਂ ਇਹ ਜਿਹੜੇ ਯੂਜ਼ ਕਰਦੇ ਨੇ, ਵਰਤਦੇ ਨੇ, ਖਾਸ ਕਰਕੇ ਅਸੀਂ ਉਹਨਾਂ ਨੂੰ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਜਿਵੇਂ ਸਰਦਈ ਹੈ, ਜਿਵੇਂ ਇਹ ਤੁਸੀਂ ਚੰਗੀ ਚੀਜ਼ ਪੀਓ ਤੇ ਸਟਿੰਗਾਂ ਦੇ ਜਿਵੇਂ ਇਹਨਾਂ ਚੀਜ਼ਾਂ ਦਾ ਤੁਸੀਂ ਖਹਿੜਾ ਛੱਡੋ ਜ਼ਹਿਰ ਦਾ। ਸੋ ਤੁਹਾਡਾ ਜਿਹੜਾ ਹੈਗਾ ਗਾ ਵੀ ਐਨਰਜੀ ਵੀ ਆਊਗੀ ਤੁਹਾਨੂੰ। ਜਿੰਮਾਂ ਜਿੰਮ ਦੇ ਵਿੱਚ ਜਾਓ ਤੁਸੀਂ ਤੇ ਘਰ ਵਿੱਚ ਕੰਮਕਾਰ ਕਰੋ, ਜਿੱਥੇ ਮਰਜ਼ੀ ਜਾਓ, ਤੁਹਾਨੂੰ ਐਨਰਜੀ ਵੀ ਇਹਦੇ ਵਿੱਚੋਂ ਜਿਹੜੀ ਮਿਲੂਗੀ ਤੇ ਚੰਗੀ ਚੀਜ਼ ਖਾਓ ਪੀਓ। ਵਿੱਚ ਸਾਰੀਆਂ ਚੀਜ਼ਾਂ ਪੈ ਰਹੀਆਂ ਨੇ, ਦੇਖੋ ਦੁੱਧ ਪੈ ਪੈ ਰਿਹਾ ਜਿਵੇਂ ਹੁਣ ਸਾਰਾ ਸਮਾਨ ਪੈ ਰਿਹਾ ਹੈਗਾ ਜੀ ਸਾਰਿਆਂ ਦੇ ਸਾਹਮਣੇ ਬਣਦਾ ਹੈ।
ਅੱਛਾ, ਉਹ ਸਾਰਾ ਹੀ ਸਮਾਨ ਪੈ ਰਿਹਾ ਜੀ ਸਾਹਮਣੇ। ਆਹ ਪੜ੍ਹ ਲਓ ਸੰਗਤ ਜੀ, ਦੇਖ ਸਕਦੇ ਹੋ ਬਾਬਾ ਜੀ ਕਹਿੰਦੇ ਉਹ ਸਾਰਾ ਹੀ ਸਮਾਨ ਪਾਉਂਦੇ ਆ ਤੇ ਸਰਦਈ ਤਿਆਰ ਹੋ ਰਹੀ ਹੈ। ਦੇਖ ਸਕਦੇ ਹੋ ਭੀਖੀ ਬੱਸ ਸਟੈਂਡ ਦੇ ਵਿੱਚ ਪੂਰੀਆਂ ਰੌਣਕਾਂ ਲਾਈਆਂ ਹੋਈਆਂ ਨੇ। ਔਰ ਇੱਕ ਵਾਰੀ ਜ਼ਰੂਰ ਜੱਗੀ ਬਾਬਾ ਜੀ ਕੋਲੇ ਆਓ ਤੇ ਨਾਲੇ ਕਹਿੰਦੇ ਹੁੰਦੇ ਨੇ ਦਰਸ਼ਨ ਮੇਲਾ ਕਰੋ, ਗੱਲਾਂ ਬਾਤਾਂ। ਉਹ ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਰ ਇੱਥੇ ਦੇਖਿਆ ਗੱਡੀਆਂ ਲੈ ਕੇ ਦੂਰੋਂ ਦੂਰੋਂ ਨੌਜਵਾਨ ਆਉਂਦੇ ਨੇ। ਕਿਹੜੀ ਜਗ੍ਹਾ ਤੋਂ ਆਏ ਬਾਈ?
ਮੈਂ ਦਲੇਰ ਸਿੰਘ ਵਾਲੇ ਤੋਂ ਆਇਆ ਬਾਈ।
ਦਲੇਰ ਸਿੰਘ ਤੋਂ ਆ। ਪਹਿਲਾਂ ਵੀ ਆਏ ਹੋ?
ਪਹਿਲਾਂ ਡੇਲੀ ਆਉਣਾ ਬਾਈ ਇੱਥੇ ਤਾਂ।
ਡੇਲੀ ਆਉਣਾ ਹੈ?
ਹਾਂ, ਬਹੁਤ ਵਧੀਆ ਚੀਜ਼ ਆ ਬਾਈ, ਜਮਾ ਸਿਰਾ।
ਕਿਵੇਂ ਲੱਗਦਾ ਹੈ? ਸਿਰਾ ਹੈ ਨਾ?
ਬਾਬੇ ਜੱਗੀ ਦੀ ਤਾਂ ਯਾਰ ਨਾ ਹੀ ਗੱਲ, ਬਾਹਲੀ ਚੀਜ਼ ਵਧੀਆ ਚੀਜ਼ ਆ।
ਅੱਛਾ,
ਤਾਂ ਐਂ ਲਾ ਲਓ ਵੀ ਇੱਕ ਸਰਬਤ ਹੀ ਆ ਇੱਕ ਤਰ੍ਹਾਂ ਦਾ।
ਠੀਕ ਹੈ, ਬਿਲਕੁਲ ਤਾਕਤ ਵੀ ਹੈ।
ਹਾਂ, ਤਾਕਤ ਵੀ ਆ ਤੇ ਨਾ ਗਰਮੀ ਲੱਗੇ ਮਹਿਸੂਸ, ਨਾ ਭੁੱਖ ਲੱਗਣ ਦਿੰਦਾ ਇਹ ਇੱਕ ਵਾਰੀ ਪੀ ਲਿਆ ਜਦੋਂ।
ਅੱਛਾ, ਨਜ਼ਾਰੇਦਾਰ।
ਬਹੁਤ ਨਜ਼ਾਰੇਦਾਰ ਚੀਜ਼ ਬਣਾਉਂਦਾ ਬਾਬਾ।
ਗੁਰਪਿਆਰ ਸਿੰਘ ਜੀ।
ਹਾਂ ਵੀ ਨੌਜਵਾਨੋ, ਕਿਹੜੀ ਜਗ੍ਹਾ ਤੋਂ ਆਏ ਹੋ?
ਮੱਤੀ ਤੋਂ ਬਾਈ ਜੀ।
ਮੱਤੀ ਤੋਂ। ਮੱਤੀ ਤੋਂ ਆਏ ਹੋ? ਅੱਛਾ।
ਹਾਂਜੀ
ਤੇ ਸਰਦਈ ਫਿਰ ਪੀ ਕੇ ਜਾਂਦੇ ਹੋ?
ਹਾਂਜੀ,
ਕਿਵੇਂ ਲੱਗਦੀ ਹੈ ਸਿਹਤ ਨੂੰ ਫਿਰ?
ਬਹੁਤ ਵਧੀਆ ਜੀ। ਆਹ ਕੋਲਡ ਡਰਿੰਕ ਪੀਣਾ ਛੱਡਦੇ ਤਾਂ ਬਾਬਾ ਜੀ ਦੇ ਪਹਿਲਾ ਦਿਨ ਆਇਆ ਸੀ, ਪਹਿਲਾ ਦਿਨ ਹੀ ਮਿਲ ਕੇ ਗਿਆ ਬਾਬਾ ਜੀ ਨੂੰ ਤੇ ਹੌਸਲਾ ਅਫਜ਼ਾਈ ਕਰਦੇ ਆ ਵੀ ਚਲੋ ਆਪਦੇ ਬੰਦੇ ਆ, ਕੰਮ ਕਰਦੇ ਆ, ਪੰਜਾਬੀ ਆ।
ਹਾਂ, ਠੀਕ ਹੈ,
ਬਾਕੀ ਇਹਨਾਂ ਨੂੰ ਦੇਖ ਕੇ ਆਪਦਾ ਵੀ ਰੂਹ ਖੁਸ਼ ਹੁੰਦੀ ਹੈ ਜੀ, ਤਾਂ ਕਰਕੇ। ਬਾਕੀ ਜੱਗੀ ਬਾਬੇ ਦੀ ਪਹਿਲਾਂ ਵੀ ਕੁਰਬਾਨੀ ਬਹੁਤ ਵੱਡੀ ਹੈ ਜੀ, ਸਾਨੂੰ ਪਤਾ ਦਿੱਲੀ ਕਿਸਾਨ ਅੰਦੋਲਨ ਕੇ ਜਾਣ ਦਾ।
ਬਿਲਕੁਲ, ਕਿਸਾਨ ਅੰਦੋਲਨ ਚ ਜਿਵੇਂ।
ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਭੀਖੀ ਜੱਗੀ ਬਾਬਾ, ਜੋ ਕਿ ਜੱਗੀ ਬਾਬਾ ਦੇ ਨਾਮ ਨਾਲ ਆਪਾਂ ਨੂੰ ਪਤਾ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਇੱਕ ਪੱਗ ਦੀ ਦਸਤਾਰ ਕੀ ਹੁੰਦੀ ਹੈ ਇਹਦਾ ਮਹੱਤਵ ਯਾਦ ਕਰਾਇਆ ਸੀ ਪੂਰੀ ਸਿੱਖ ਪੰਥ ਨੂੰ। ਮੋਰਚਾ ਜਦੋਂ ਦਿੱਲੀ ਲੱਗਿਆ ਹੋਇਆ ਸੀ, ਕਿਵੇਂ ਜਿਸ ਤਰ੍ਹਾਂ ਹਮਲਾ ਕਰਿਆ ਸੀਗਾ, ਬਾਬਾ ਜੀ ਨੂੰ ਉੱਥੇ ਘੇਰ ਲਿਆ ਸੀ ਤੇ ਫਿਰ ਉਸ ਤੋਂ ਬਾਅਦ ਬਾਬਾ ਜੀ ਅੱਜ ਕੱਲ ਜੇ ਕਹਿ ਦਈਏ ਦਸਾਂ ਨੌਹਾਂ ਦੀ ਕਿਰਤ, ਸੰਗਤ ਵੀ ਆਉਂਦੀ ਰਹਿੰਦੀ ਹੈ। ਹਾਂਜੀ ਬਾਬਾ ਜੀ, ਖਾਲਸਾ ਫਤਿਹ ਜੀ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ? ਬੁਢਲਾਡੇ ਤੋਂ।
ਹਾਂਜੀ।
ਸਪੈਸ਼ਲ ਆਏ ਹੋ ਬਾਬਾ ਜੀ ਕੋਲੇ?
ਹਾਂਜੀ ਹਾਂਜੀ। ਹਾਂਜੀ।
ਠੀਕ ਹੈ।
ਕਹਿ ਸਕਦਾ ਵੀ ਜਿਹੜੇ ਨੌਜਵਾਨ ਨੇ ਵੀਰ ਸਾਡੇ ਜਿਹੜੇ ਕੋਈ ਜਿੰਮਾਂ 'ਚ ਜਾ ਰਹੇ ਨੇ, ਸੋ ਇਹ ਪੀ ਕੇ ਆਪਣਾ ਇੱਕ ਇਹਦੇ ਨਾਲ ਵੀ ਜਿਹੜਾ ਐਨਰਜੀ ਵੀ ਮਿਲ ਰਹੀ ਹੈ ਤੇ ਕੋਲਡ ਡਰਿੰਕ ਨੇ, ਜਿਵੇਂ ਸਟਿੰਗਾਂ ਹੋ ਗਈਆਂ ਨੇ ਤਾਂ ਜਾਂ ਸਿਗਨੇਚਰ ਖਾਂਦੇ ਨੇ ਜਾਂ ਉਹ ਕੈਪਸੂਲ ਖਾਂਦੇ ਨੇ, ਉਹ ਨਸ਼ਿਆਂ ਨੂੰ ਛੱਡ ਕੇ ਸਾਡੇ ਭਰਾਵਾਂ ਨੂੰ, ਨੌਜਵਾਨ ਨੇ ਜਿਹੜੇ, ਇਹ ਚੰਗੀ ਚੀਜ਼ ਪ- ਪੀਣ, ਤੇ ਉਹ ਘਰੇ ਬਣਾ ਕੇ ਪੀਣ। ਜੇ ਕੋਈ ਜ਼ਰੂਰੀ ਨਹੀਂ ਵੀ ਸਾਡੇ ਕੋਲੇ ਆ ਕੇ ਪੀਣਾ, ਉਹ ਘਰੇ ਬਣਾ ਕੇ ਵੀ ਪੀ ਸਕਦੇ ਨੇ। ਤੁਸੀਂ ਲਗਾਤਾਰ ਪੀਓ, ਜਿਹਦੇ ਵਿੱਚ ਗਰਮੀ, ਭੁੱਖ ਤੇ ਚਾਹ ਦਾ ਵੀ ਨਸ਼ਾ ਜਿਹੜਾ ਚਾਹ ਵਾਲਾ ਵੀ ਉਹ ਵੀ ਛੁੱਟ ਜਾਂਦਾ ਗਾ। ਕਿਉਂਕਿ ਇਹਦਾ ਔੜਕਾ ਵੀ ਨਹੀਂ ਕੋਈ ਆਉਂਦਾ ਹੈਗਾ। ਜਿਹਦੇ ਨਾ ਇੱਕ ਦਿਨ ਦੋ ਦਿਨ ਨਾ ਮਿਲੇ ਤਾਂ ਇਹਦਾ ਕੋਈ ਖਾਸ ਕਰਕੇ ਔੜਕਾ ਵੀ ਨਹੀਂ ਮਿਲਦਾ। ਸੋ ਇਹਦੇ ਲਈ ਕੰਮਕਾਰ ਵੀ ਕਰੋਗੇ ਤੁਸੀਂ ਤੇ ਇਹਦੇ ਵਿੱਚ ਅ, ਸਾਰੀਆਂ ਚੀਜ਼ਾਂ ਆ ਗਈਆਂ ਤੇ ਕੋਲਡ ਡਰਿੰਕ ਤੋਂ, ਸਟਿੰਗਾਂ ਤੋਂ ਛੱਡ ਕੇ ਜਿਹੜੀ ਚੰਗੀ ਚੀਜ਼ ਪੀਓਗੇ, ਤੁਹਾਨੂੰ ਆਪ ਦਸ ਦਿਨ ਲਗਾਤਾਰ ਪੀ ਕੇ ਦੇਖੋ, ਤੁਹਾਨੂੰ ਆਪਣੇ ਆਪ ਸਰੀਰ ਨੂੰ ਦੱਸ ਦੇਣਾ, ਸੋ ਭਲਵਾਨਾਂ ਵਾਂਗੂ ਜਿਹੜਾ ਤੁਹਾਡਾ ਸਰੀਰ ਬਣ ਜਾਣਾ।
ਐਵੇਂ ਨਹੀਂ ਗੱਲ ਹੈਗੀ ਵੀ ਦਸ ਰੁਪਈਆਂ ਦਾ ਸਮਾਨ ਪਾਇਆ ਤੇ ਬਣਾਤਾ। ਜੇ ਕਹਿ ਦਈਏ ਪੰਡ ਸਮਾਨ ਦੀ ਪੈਂਦੀ ਹੈ, ਜਿਵੇਂ ਆਪਾਂ ਨਿਹੰਗ ਸਿੰਘਾਂ ਲਵੇ ਵੱਜਦੇ ਨੇ, ਕਹਿੰਦੇ ਜੇ ਦੇਗ ਬਣਾਉਣੀ ਆ ਤਿੰਨ ਸੌ ਦੀ ਇੱਕ ਵਾਰੀ ਬਣਦੀ ਹੈ ਦੋ ਚਾਰ ਸਿੰਘਾਂ ਦੀ। ਪਰ ਆਹ ਦੇਖੋ, ਦੇਖ ਸਕਦੇ ਹੋ ਵੀ ਪੂਰਾ ਚੜ੍ਹਦੀ ਕਲਾ ਦਾ ਪ੍ਰਤੀਕ ਵੀ ਹੈ ਤੇ ਤਾਕਤ ਦਾ ਖਜ਼ਾਨਾ ਵੀ ਹੈ। ਬਾਬਾ ਜੀ ਕਹਿੰਦਾ ਜੇ ਅਸੀਂ ਮੂਹਰੇ ਅੱਗੇ ਖੋਲਾਂਗੇ ਤਾਂ ਨੌਜਵਾਨਾਂ ਦਾ ਹੌਸਲਾ ਵੀ ਪੈਂਦਾ। ਬਹੁਤ ਵਧੀਆ ਗੱਲ ਕਰੀ ਹੈ ਬਾਬਾ ਜੀ ਨੇ ਵੀ ਜੇ ਅਸੀਂ ਇਹ ਚੀਜ਼ਾਂ ਖੋਲ੍ਹ ਕੇ ਅੱਗੇ ਆਵਾਂਗੇ, ਜਿੱਥੇ ਅਸੀਂ ਜੰਗ ਦੇ ਮੈਦਾਨ 'ਚ ਫਤਿਹ ਸੀ, ਕੰਮ ਦੇ ਮੈਦਾਨ 'ਚ ਵੀ ਅਸੀਂ ਪਿੱਛੇ ਹਟ ਗਏ, ਜਿਹੜੇ ਪਿੱਛੇ ਰਹਿ ਗਏ, ਕੰਮ ਸਪੇਸ ਮਿਲ ਰਹੀ ਹੈ, ਹੋਰ ਆ ਕੇ ਬਾਹਰੋਂ ਕੰਮ ਸਾਡੇ ਸਾਂਭ ਰਹੇ ਨੇ। ਉਹ ਕਹਿੰਦੇ ਵੀ ਅਸੀਂ ਅੱਗੇ ਆਵਾਂਗੇ ਜੇ ਆਪ ਕਰਾਂਗੇ। ਉਸੇ ਕਰਕੇ ਬਾਬਾ ਜੀ ਨੇ ਵੀ ਕਿਹਾ ਵੀ ਕੰਮ ਜ਼ਰੂਰੀ ਹੈ, ਜਿਵੇਂ ਅੱਗੇ ਕੰਮ ਕਰਦੇ ਸੀ ਪੰਜਾਬ ਦੇ ਨੌਜਵਾਨ ਅੱਗੇ ਹੋ ਕੇ ਕੰਮ ਕਰਨ, ਕੋਈ ਮਿਹਣਾ ਨਹੀਂ ਹੈਗਾ। ਆਹ ਦੇਖ ਸਕਦੇ ਹੋ ਪੂਰਾ ਤਾਕਤ ਦਾ ਖਜ਼ਾਨਾ। ਨੌਜਵਾਨ ਜਿਹੜਾ ਅੱਲ ਜੁੱਲ ਗੰਦ ਮੰਦ ਖਾਂਦੇ ਨੇ ਉਹਨੂੰ ਛੱਡ ਕੇ ਅਸੀਂ ਦੇਖਿਆ ਉਰੇ, ਤੁਸੀਂ ਦੇਖਿਓ ਪੂਰੀ ਵੀਡੀਓ ਕਿਵੇਂ ਨੌਜਵਾਨ ਇੱਥੇ ਆ ਕੇ ਸਰਦਈ ਪੀ ਕੇ ਕਹਿੰਦੇ ਜੀ ਫੁੱਲ ਤਾਕਤ ਹੈ, ਚਾਹ ਵੀ ਛੱਡ ਕੇ ਬਹੁਤ ਨੌਜਵਾਨ। ਪੂਰੀ ਵੀਡੀਓ ਦੇਖੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ ਕਿੰਨੀ ਮਿਹਨਤ ਨਾਲ, ਪੂਰੀ ਮਰਜ਼ਾਦਾ ਨਾਲ ਮੂੰਹ ਬੰਨ੍ਹ ਕੇ ਕਿਵੇਂ ਬੋਲਦੇ ਹਾਂ ਅਸੀਂ, ਮੂੰਹ ਚੋਂ ਬਹੁਤ ਕੁਝ ਨਿਕਲਦਾ ਹੈ, ਤਾਂ ਬੰਨ੍ਹ ਕੇ ਉਹਨਾਂ ਚਿਰ ਬੋਲਣਾ ਨਹੀਂ ਬਿਲਕੁਲ, ਪੂਰੀ ਜਾਨੀ ਕਿ ਵੀ ਸਫਾਈ ਦੇ ਨਾਲ, ਇਹ ਗੱਲ ਨਹੀਂ ਹੈਗੀ। ਆ ਦੇਖੋ ਸਰਦਈ ਤਿਆਰ ਹੈ, ਜਿਹਦੇ ਵਿੱਚ ਸਮਾਨ ਤਾਂ ਤੁਸੀਂ ਸਾਹਮਣੇ ਦੇਖ ਲਓ, ਉਹ ਸਾਰਾ ਸਮਾਨ ਪੈਂਦਾ ਹੈ।